ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰੀਆਂ ਜਾ ਰਹੀਆਂ, ਜਿਸ ਤਰ੍ਹਾਂ ਕਾਰਾਂ ਵਗੈਰਾ, ਇਹ ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਬਾਰੇ ਇਹ ਹੈ ਜੀ ਕਿ ਪੰਜਾਬ ਸਰਕਾਰ ਦੁਆਰਾ, ਡੀਜੀਪੀ ਸਾਹਿਬ ਦੁਆਰਾ ਅਤੇ ਸਾਡੇ ਐਸਐਸਪੀ ਸਾਹਿਬ ਦੁਆਰਾ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਅਸੀਂ ਛੇੜੀ ਹੋਈ ਹੈ, ਤੇ ਉਹਦੇ ਵਿੱਚ ਜਿਹੜਾ ਇੱਕ ਤਾਂ ਅਸੀਂ ਉਹਨਾਂ ਨੂੰ ਜਿਹੜੇ ਹੈ ਅਰੈਸਟ ਕੀਤਾ ਜਾ ਰਿਹਾ, ਜਿਹੜੇ ਨਸ਼ੇ ਦੇ ਸਮਗਲਰਸ ਨੇ, ਜਿਨ੍ਹਾਂ ਦਾ ਇਲਾਜ ਕਰਾਉਣਾ ਹੈ, ਜਿਹੜੇ ਮਰੀਜ਼ ਨੇ ਨਸ਼ਾ ਦੀ ਜਿਹੜੇ ਬਿਮਾਰੀ ਉਹਨਾਂ ਨੂੰ ਪੈ ਜਾਂਦੀ ਹੈ ਕਿ ਉਹਨਾਂ ਨੂੰ ਨਸ਼ਾ ਦੀ ਲੋੜ ਪੈਂਦੀ ਹੈ, ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਹੈ। ਇਸੇ ਲੜੀ ਤਹਿਤ ਜਿਹੜੇ ਬੰਦੇ ਨਸ਼ਾ ਜਿਹੜੀ ਹੈਗੀ ਹੈ ਤਸਕਰੀ ਦੇ ਵਿੱਚ ਜਿਹੜੇ ਵੱਡੇ ਲੈਵਲ ਤੇ ਜਿਨ੍ਹਾਂ ਨੇ ਜਿਹੜੀ ਹੈਗੀ ਸਮਗਲਿੰਗ ਕੀਤੀ ਹੈ ਤੇ ਉਹ ਤੋਂ ਜਾਇਦਾਦ ਬਣਾਈ ਹੈ ਜਾਂ ਕੋਈ ਵਹੀਕਲ ਲਿੱਤੇ ਨੇ ਜਾਂ ਕੁਝ ਵੀ ਉਹਨਾਂ ਨੇ ਜਿਹੜਾ ਹੈਗਾ ਉਹ ਤੋਂ ਨਸ਼ੇ ਦੀ ਕਮਾਈ ਤੋਂ ਅਰਨ ਕੀਤਾ ਹੈ, ਉਸ ਜਿਹੜੀਆਂ ਚੀਜ਼ਾਂ ਨੇ ਅਸੀਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ। ਇਸੇ ਲੜੀ ਦੇ ਵਿੱਚ ਕਾਰਵਾਈ ਕਰਦੇ ਹਾਂ। ਰੀਸੈਂਟਲੀ ਸਾਡਾ ਰਾਮਪੁਰਾ ਫੂਲ ਸਬ ਡਿਵੀਜ਼ਨ ਦੇ ਵਿੱਚੋਂ ਸਾਡੇ ਵੱਲੋਂ ਦਿਆਲਪੁਰਾ ਮੇਰੇ ਥਾਣੇ ਦੇ ਵਿੱਚ ਅਸੀਂ ਕੋਠੇ ਗੁਰੂ ਪਿੰਡ ਦੇ ਵਿੱਚ ਜਾਇਦਾਦ ਜ਼ਬਤ ਕੀਤੀ ਸੀ। ਉਹ 'ਚ ਇੱਕ ਕੋਠੀ ਤੇ ਇੱਕ ਪਲਾਟ ਜ਼ਬਤ ਕੀਤਾ ਗਿਆ ਸੀਗਾ। ਉਸੇ ਤਰੀਕੇ ਦੇ ਨਾਲ ਹੀ ਜੇਠੂ ਕੇ ਜਿਹੜਾ ਪਿੰਡ ਹੈ, ਉੱਥੇ ਜਿਹੜੀ ਹੈਗੀ ਜਾਇਦਾਦ ਜ਼ਬਤ ਕੀਤੀ ਗਈ ਹੈ। ਉਸ ਤੋਂ ਬਾਅਦ ਸਿਟੀ ਰਾਮਪੁਰੇ ਦੇ ਵਿੱਚ ਜਿਹੜਾ ਸਿਟੀ ਦੇ ਵਿੱਚੋਂ ਜਿਹੜੀ ਹੈਗੀ ਲੇਡੀ ਦੀ ਕੱਲ ਕਾਰ ਜ਼ਬਤ ਕੀਤੀ ਗਈ ਸੀਗੀ। ਇਸੇ ਤਰੀਕੇ ਦੇ ਨਾਲ ਫੂਲ ਥਾਣੇ ਦੇ ਏਰੀਆ ਦੇ ਵਿੱਚ ਸਾਹਿਬ ਵੱਲੋਂ ਤੇ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਡਰੱਗਸ ਦੇ ਉੱਤੇ, ਉਹ ਦੇ ਲੜੀ ਦੇ ਵਿੱਚ ਲਗਾਤਾਰ ਸਾਡੇ ਵੱਲੋਂ ਜਿਹੜੇ ਹੈਗੇ ਨੇ ਪ੍ਰਾਪਰਟੀ ਫੋਰਫੀਚਰ ਕੇਸਿਸ ਜਿਹੜੇ ਹੈਗੇ ਨੇ ਤਿਆਰ ਕੀਤੇ ਗਏ ਸੀਗੇ ਪਿਛਲੇ ਦਿਨੀ, ਤੇ ਜਿਨ੍ਹਾਂ ਦੇ ਸੰਬੰਧੀ ਕਨਫਰਮੇਸ਼ਨ ਆਰਡਰ ਸਾਡੇ ਕੋਲੇ ਰਿਸੀਵ ਹੋ ਰਹੇ ਨੇ, ਤੇ ਉਹਦੇ 'ਚ ਅਸੀਂ ਜਾਇਦਾਦ ਜੇ ਕਿਸੇ ਦੀ ਮਿਲਦੀ ਹੈ ਜਾਂ ਕਿਸੇ ਦਾ ਕੋਈ ਵਹੀਕਲ ਮਿਲਦਾ ਹੈ, ਜੋ ਵੀ ਉਹਦੇ ਕੋਲੇ ਉਹਦੇ ਨਾਮ ਦੇ ਉੱਤੇ ਜਾਂ ਜਿਹੜੀ ਚੀਜ਼ ਪਾਈ ਜਾਂਦੀ ਹੈ, ਅਸੀਂ ਉਹਨਾਂ ਨੂੰ ਫਰੀਜ਼ ਕਰ ਰਹੇ ਹਾਂ ਤਾਂ ਜੋ ਨਸ਼ਾ ਤਸਕਰਾਂ ਨੂੰ ਇਹ ਪਤਾ ਲੱਗੇ ਵੀ ਜਿਹੜੀ ਇਹ ਕਾਲੀ ਕਮਾਈ ਦੇ ਵਿੱਚੋਂ ਉਹ ਪ੍ਰਾਪਰਟੀਆਂ ਇਕੱਠੀਆਂ ਕਰ ਰਹੀਆਂ ਨੇ, ਤਾਂ ਉਹ ਪ੍ਰਾਪਰਟੀ ਜਿਹੜੀ ਹੈਗੀ ਹੈ ਉਹਨਾਂ ਦੇ ਕੋਲ ਨਹੀਂ ਰਹਿਣੀ ਹੈਗੀ, ਉਹ ਸਰਕਾਰ ਨੇ ਜ਼ਬਤ ਕਰ ਲੈਣੀ ਹੈ।
ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ
ਸੋ ਇਹ ਕੋਈ ਧੰਦਾ ਨਹੀਂ ਹੈਗਾ ਜਿਹਦੇ ਵਿੱਚ ਉਹ ਪ੍ਰੋਫਿਟ ਨਾਲ ਕੋਈ ਚੀਜ਼ਾਂ ਕਮਾ ਲੈਣਗੇ। ਇਹਦੇ ਵਿੱਚ ਬੇਸਿਕਲੀ ਜਿਹੜਾ ਹੈਗਾ ਇਹ ਨਸ਼ੇ ਦੀ ਕਮਾਈ ਹੈ, ਇਹ ਨਾਲੇ ਜੇਲ੍ਹਾਂ ਵੀ ਭੁਗਤਣਗੇ ਅਤੇ ਜਿਹੜੀ ਉਹ ਚੀਜ਼ ਉਹ ਤੋਂ ਕਮਾਈ ਹੋਊਗੀ ਉਹ ਵੀ ਜਿਹੜੀ ਹੈਗੀ ਸਰਕਾਰ ਨੇ ਜੋ ਸਾਡੇ ਕੋਲੇ ਪੁਲਿਸ ਦੁਆਰਾ ਜ਼ਬਤ ਕਰ ਲਈ ਜਾਊਗੀ। ਇਸੇ ਲੜੀ ਦੇ ਵਿੱਚ ਅਸੀਂ ਰੀਸੈਂਟਲੀ ਇੱਕ ਤਾਂ ਕੋਠੇ ਗੁਰੂ ਜਿਹੜਾ ਹੈ ਉੱਥੇ ਅਸੀਂ ਇੱਕ ਜਾਇਦਾਦ ਜ਼ਬਤ ਕੀਤੀ ਸੀਗੀ, ਫਿਰ ਜੇਠੂ ਕੇ ਕੀਤੀ ਸੀਗੀ, ਫਿਰ ਸਿਟੀ ਰਾਮਪੁਰੇ ਕੱਲ ਜਿਹੜਾ ਹੈਗਾ ਕਨਫਰਮੇਸ਼ਨ ਰਿਸੀਵ ਹੋਏ ਸੀਗੇ। ਅੱਜ ਇੱਥੇ ਫੂਲ ਥਾਣੇ ਦੇ ਵਿੱਚ ਦੋ ਕੇਸਿਸ ਸਾਡੇ ਵੱਲੋਂ ਤਿਆਰ ਹੋਏ ਸੀਗੇ। ਇੱਕ ਤਾਂ ਹੈਗਾ ਆਪਣਾ ਫੂਲ ਦਾ ਹੀ, ਪਿੰਡ ਫੂਲ ਦਾ ਹੀ ਹੈਗਾ ਜਿਹੜਾ ਬੰਦਾ ਰਹਿਣ ਵਾਲਾ, ਇਹਦਾ ਨਾਂ ਹੈਗਾ ਸੋਮਾ ਸਿੰਘ ਸਨ of Gurmel Singh. ਇਸ ਦੇ ਉੱਤੇ ਜਿਹੜੇ ਹੈਗੇ ਨੇ ਐਨਡੀਪੀਐਸ ਦੇ ਕਾਫੀ ਜਿਹੜੇ ਇਹਦੇ ਤੇ ਹੈਵੀ ਰਿਕਵਰੀ ਦਾ ਪਰਚਾ ਦਰਜ ਸੀ। 160 ਕਿਲੋ ਜਿਹੜੀ ਹੈਗੀ ਹੈ ਪਾਪੀ ਹਸਕ ਭੁੱਕੀ ਦਾ ਜਿਹੜਾ ਹੈਗਾ ਪਰਚਾ ਦਰਜ ਹੋਇਆ ਸੀਗਾ। ਉਹਦੀ ਵਿੱਚ ਜਿਹੜਾ ਹੈਗਾ ਇਹਦੀ ਕਾਰ ਹੈ ਜਿਹੜੀ ਸਾਡੇ ਵੱਲੋਂ ਉਹ ਰਿਕਵਰ ਕੀਤੀ ਗਈ ਸੀਗੀ, ਜਿਹੜੀ ਮਰੂਤੀ ਸੁਜ਼ੂਕੀ ਦੀ ਜਿਹੜੀ ਆਹ ਸਵਿਫਟ ਡਿਜ਼ਾਇਰ ਕਾਰ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਖੜੀ ਹੈ। ਇਹ ਕਾਰ ਜਿਹੜੀ ਹੈਗੀ ਹੈ ਇਹਦੇ 'ਚ ਜ਼ਬਤ ਕੀਤੀ ਜਾਂਦੀ ਹੈ, ਜਿਹਦੀ ਕਿ ਬਾਅਦ ਵਿੱਚ ਨਿਲਾਮੀ ਕੀਤੀ ਜਾਊਗੀ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ। ਤੇ ਇਸੇ ਤਰੀਕੇ ਦੇ ਨਾਲ ਇੱਕ ਦੂਸਰਾ ਕੇਸ ਅਸੀਂ ਜਿਹੜਾ ਬਣਾਇਆ ਸੀ, ਇਹ ਗੁਰਵਿੰਦਰ ਸਿੰਘ ਉਰਫ ਬਿੰਦੀ, ਇਹ ਹੈ ਬਖਤੌਰ ਸਿੰਘ ਦਾ ਮੁੰਡਾ ਤੇ ਇਹਦਾ ਪਿੰਡ ਹੈਗਾ ਸੇਲਬਰਾ। ਇਹ ਸੇਲਬਰਾ ਪਿੰਡ ਤੋਂ ਹੈਗਾ। ਇਹਦੇ ਕੋਲੇ ਜਿਹੜੀ ਹੈਗੀ ਇਹਦੀ ਬਲੈਰੋ ਕਾਰ ਹੈਗੀ ਹੈ ਮਹਿੰਦਰਾ, ਤੇ ਇਹ ਜਿਹੜੀ ਬਲੈਰੋ ਜਿਹੜੀ ਆ ਤੁਹਾਡੇ ਦੇਖ ਰਹੇ ਹੋ ਤੁਸੀਂ ਨਾਲ ਖੜੀ ਹੈ, ਇਹ ਬਲੈਰੋ ਜਿਹੜੀ ਹੈਗੀ ਹੈ ਇਹ ਸਾਡੇ ਵੱਲੋਂ ਇਹਦੇ ਬਾਰੇ ਫਰੀਜ਼ ਕਰਕੇ ਜਿਹੜਾ ਹੈਗਾ ਇਹ ਭੇਜੀ ਗਈ ਸੀਗੀ। ਇਹ ਦੋਨੋਂ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਵੀ, ਇਹਦੇ ਕੋਲੋਂ ਵੀ ਇਹ ਅਲੱਗ ਐਫਆਈਆਰ ਹੈ, ਇਹਦੇ ਵਿੱਚ ਵੀ 160 ਕਿਲੋ ਜਿਹੜੀ ਹੈਗੀ ਭੁੱਕੀ ਬਰਾਮਦ ਹੋਈ ਸੀਗੀ।
ਤੋਂ ਇਹਨਾਂ ਦੇ ਉੱਤੇ ਮਲਟੀਪਲ FIR ਸੀਗੀਆਂ, ਤਾਂ ਇਹਨਾਂ ਦੋਨਾਂ ਦੀਆਂ ਗੱਡੀਆਂ ਦੇ ਕੇਸਿਸ ਸਾਡੇ ਵੱਲੋਂ ਬਣਾ ਕੇ ਵਿੱਚ ਜਿਹੜੇ ਭੇਜੇ ਗਏ ਸੀਗੇ ਤੇ ਉਹ ਅੱਗੇ ਸਾਨੂੰ ਆਰਡਰ ਕਨਫਰਮੇਸ਼ਨ ਦੇ ਰਿਸੀਵ ਹੋਏ ਨੇ, ਤਾਂ ਇਹ ਜਿਹੜੀਆਂ ਜ਼ਬਤ ਕਰ ਲਈਆਂ ਗਈਆਂ ਨੇ, ਜਿਹੜੀਆਂ ਹੈਗੀਆਂ ਨੇ ਇਹ ਦੋਨੋਂ ਵਹੀਕਲ ਜਿਹੜੇ ਇਹਨਾਂ ਨੇ ਬਣਾਏ ਨੇ ਡਰੱਗ ਕਮਾਈ ਤੋਂ।
ਮੁਜਰਮ ਸਰ ਕਿੱਥੇ ਇਸ ਟਾਈਮ?
ਜਿਹੜੇ ਦੋਨੋਂ ਮੁਜਰਮ ਨੇ ਜੀ, ਇਹ ਕਿਉਂਕਿ ਕਮਰਸ਼ੀਅਲ ਕੇਸਿਸ ਨੇ, ਇਹ ਜੇਲ੍ਹ ਦੇ ਵਿੱਚ ਬੰਦ ਨੇ ਜੀ ਤੇ ਇਹਨਾਂ ਦੇ ਜਿਹੜੇ ਹੈਗੇ ਨੇ ਜਿਹੜਾ ਕੋਰਟ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੀਆਂ ਪ੍ਰੋਸੀਡਿੰਗਸ ਚੱਲ ਰਹੀਆਂ ਨੇ ਜੀ।
ਠੀਕ।
ਇਹ ਜਿਹੜੇ ਜ਼ਬਤ ਕਰਦੇ ਪੁਰਾਣੇ ਕੇਸਾਂ 'ਚ ਵੀ ਲਾਗੂ ਆ ਜਾਂ ਨਵੇਂ ਕੇਸ ਜਿਹੜੇ ਹੈਗੇ ਆ?
ਨਹੀਂ ਜੀ, ਇਹਦੇ ਵਿੱਚ ਨਾ ਕਮਰਸ਼ੀਅਲ ਦਾ ਕੇਸ ਜਿਹੜਾ ਹੈਗਾ ਸਾਨੂੰ ਰਿਕੁਆਇਰਡ ਹੁੰਦਾ ਜੀ, ਇਹਦੇ ਕੁਝ ਕ੍ਰਾਈਟੀਰੀਆ ਉਹ ਹੁੰਦਾ ਹੈ।
ਹਾਂਜੀ।
ਉਹ ਜ਼ਰੂਰੀ ਨਹੀਂ ਹੈਗਾ ਕਿ ਆ ਹੁਣ ਦਾ ਹੀ ਕੋਈ ਤਾਜ਼ਾ ਕੇਸ ਹੋਵੇ, ਜੇ ਮੇਰੇ ਕੋਲ 7-8 ਸਾਲ ਪੁਰਾਣਾ ਕੇਸ ਵੀ ਆ ਜਾਏ, 10 ਸਾਲ ਪੁਰਾਣਾ ਕੇਸ ਵੀ ਆ ਜਾਏ, ਉਹਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਹੈ ਜਾਇਦਾਦ ਉਹਦੀ ਜ਼ਬਤ ਕਰ ਲਾਂਗੇ।
ਹਾਂਜੀ।
ਇਹਦੇ ਲਈ ਸਾਨੂੰ ਮੇਰੀ ਪਬਲਿਕ ਨੂੰ ਵੀ ਅਪੀਲ ਹੈਗੀ ਹੈ ਕਿ ਸਾਨੂੰ ਵੱਧ ਤੋਂ ਵੱਧ ਇਹਦੇ ਵਿੱਚ ਜਿਹੜਾ ਸਹਿਯੋਗ ਦਿਓ, ਕਿਉਂਕਿ ਬਹੁਤ ਵਾਰ ਹੁੰਦਾ ਹੈ ਕਿ ਪਿੰਡਾਂ ਦੇ ਵਿੱਚ ਇਹ ਗੱਲ ਜਾਂ ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਇਹ ਗੱਲ ਕਲੀਅਰ ਹੁੰਦੀ ਹੈ ਕਿ ਜੇ ਇਹ ਨਸ਼ਾ ਤਸਕਰ ਹੈਗਾ, ਇਹਨੇ ਪ੍ਰਾਪਰਟੀ ਕਿੱਥੋਂ ਬਣਾਈ ਹੈ। ਕਈ ਵਾਰੀ ਜਿਹੜੀ ਹੈਗੀ ਆ ਉਹਨੇ ਲੋਕਲ ਏਰੀਆ ਦੇ ਵਿੱਚੋਂ ਪ੍ਰਾਪਰਟੀ ਹੈ ਜਿਹੜੀ ਉਹ ਨਹੀਂ ਬਣਾਈ ਹੁੰਦੀ, ਕਈ ਵਾਰੀ ਜ਼ਿਲ੍ਹਾ ਟੱਪ ਕੇ ਜਾਂ ਕਿਸੇ ਦੂਰ ਹੋਰ ਸ਼ਹਿਰ ਦੇ ਵਿੱਚ ਉਹਨੇ ਪ੍ਰਾਪਰਟੀ, ਕੋਈ ਪਲਾਟ ਲੈ ਲਿਆ ਹੁੰਦਾ ਹੈ, ਕਿਸੇ ਨੇ ਕੋਈ ਆਪਣਾ ਜਿਹੜਾ ਕੋਈ ਸ਼ੋਰੂਮ ਲੈ ਲਿਆ ਕੋਈ ਜਾਂ ਕੋਈ ਵਹੀਕਲ ਲਿੱਤਾ ਹੋਇਆ, ਇਹੋ ਜਿਹੀ ਗੱਲਬਾਤ ਕੀਤੀ ਹੁੰਦੀ ਹੈ, ਉਹ ਲੋਕਲ ਜਿਹੜੀ ਹੈਗੀ ਹੈ ਏਰੀਆ 'ਚ ਪਤਾ ਹੁੰਦੀ ਹੈ। ਤਾਂ ਇਹਦੇ ਲਈ ਅਸੀਂ ਜਿਹੜੀ ਹੈਗੀ ਹੈ ਲੋਕਲ ਆਪਣੀ ਜਿਹੜੇ ਹੈਗੇ ਆ ਆਮ ਪਬਲਿਕ ਦੀ ਅਸੀਂ ਸਪੋਰਟ ਸੀਕ ਕਰਦੇ ਹਾਂ। ਸਾਨੂੰ ਇਹਦੇ ਬਾਰੇ ਜਿਹੜੀ ਹੈਗੀ ਹੈ ਮੇਰੇ ਨੰਬਰ ਦੇ ਉੱਤੇ, ਚਾਹੇ ਸਾਡੇ 100 ਜਿਹੜਾ ਹੈਗਾ 100 ਨੰਬਰ 112 ਦੇ ਉੱਤੇ ਜਾਂ ਸਾਡੇ ਜਿਹੜੇ ਨੰਬਰ ਉਹ ਡਿਸਪਲੇ ਤੇ ਹੈਗੇ ਨੇ, ਜਾਂ ਮੈਨੂੰ ਮਿਲ ਕੇ ਜਿਹੜਾ ਹੈਗਾ ਇਹ ਦੱਸ ਸਕਦੇ ਨੇ, ਆਪਣੀ ਜਾਣਕਾਰੀ ਦੇ ਸਕਦੇ ਨੇ ਕਿ ਇਸ ਬੰਦੇ ਨੇ ਆਹ ਜਾਇਦਾਦ ਬਣਾਈ ਹੈ। ਓਪਨਲੀ ਵੀ ਦੇ ਸਕਦੇ ਹੋ ਤੇ ਤੁਹਾਡਾ ਨਾਂ ਗੁਪਤ ਵੀ ਰੱਖਿਆ ਜਾਊਗਾ, ਜਿਵੇਂ ਤੁਸੀਂ ਚਾਹੋਗੇ ਉਵੇਂ ਚੀਜ਼ ਰੱਖੀ ਜਾਊਗੀ। ਤੇ ਅਸੀਂ ਉਹਦੇ ਬੇਸਿਸ ਦੇ ਉੱਤੇ ਉਹਨਾਂ ਦੇ ਜਿਹੜੇ ਪ੍ਰਾਪਰਟੀਆਂ ਨੇ ਉਹ ਫਰੀਜ਼ ਕਰ ਕਰਕੇ ਅਸੀਂ ਜਿਹੜੀ ਨਸ਼ੇ ਦੀ ਕਮਾਈ ਹੈ ਉਹ ਉਹਨਾਂ ਦੇ ਵਰਤੋਂ 'ਚ ਨਹੀਂ ਆਣੀ ਹੈਗੀ, ਉਹ ਅਸੀਂ ਸੀਜ਼ ਕਰ ਲੈਣੀ ਹੈ ਜੀ।
ਠੀਕ ਹੈ।
ਧੰਨਵਾਦ ਜੀ, ਜੈ ਹਿੰਦ।
ਹੁਣ ਸਿੰਗਲ।